ਲਵਲੀ, ਮੈਨੂੰ ਗੱਲ ਤੇ ਦੱਸ, ਗੱਲ ਕੀ ਹੋਈ ਆ?
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ ਵੀ ਗੱਲ ਕੀ ਹੋਈ ਆ, ਠੀਕ ਆ ਨਾ? ਤੂੰ ਜਿੰਨੀ ਛੇਤੀ ਹੋ ਸਕਦਾ ਇੱਥੇ ਆ, ਨਹੀਂ ਤੇ ਗੱਲ ਬੜੀ ਵੱਧ ਜਾਣੀ।
ਗੱਲ ਵੱਧ ਜਾਣੀ ਆ?
ਹਾਂ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਕਿਹਦਾ ਫੋਨ ਆਉਣ ਡਿਆ ਦਲਜਿੰਦਰ?
ਮੰਮੀ, ਲਵਲੀ ਦਾ ਫੋਨ ਸੀ ਤੇ ਲਵਲੀ ਤੇ ਨਾ ਇੱਕੋ ਗੱਲ ਹੀ ਕਰੀ ਜਾਂਦਾ ਵੀ ਤੂੰ ਛੇਤੀ ਪਿੰਡ ਆ, ਨਹੀਂ ਤੇ ਗੱਲ ਬੜੀ ਵੱਧ ਜਾਣੀ, ਪਤਾ ਨਹੀਂ ਕੀ ਹੋ ਗਿਆ ਵਾ।
ਕਿੱਡੀਆਂ ਕਿੱਡੀਆਂ ਤਗੜੀਆਂ ਵੱਲਾਂ ਹੋ ਗਈਆਂ ਤੇ ਲੱਗਾ ਕੱਖ ਨਹੀਂ ਇਹਨਾਂ ਨੂੰ ਹੈਗਾ। ਫੁੱਲ ਵੀ ਇੰਨੇ ਪਏ ਆ, ਕੋਈ ਹਾਲ ਨਹੀਂ। ਮੁੜ ਕੇ ਕਿਸੇ ਨੇ ਖਾਣੀ ਨਹੀਂ ਸਿੱਧੇ ਮੂੰਹ ਨਾਲ ਤੇ ਜਦੋਂ ਇਹਨਾਂ ਨੂੰ ਲੱਗਣ ਲੱਗ ਪੈਣੀ ਆ ਸਬਜ਼ੀ। ਮੈਂ ਵੇਖਨੀ ਆ ਭਲਾ ਕੋਈ ਕੱਦੂ ਲੱਗਾ ਵਾ ਜਾਂ ਕੋਈ ਤੋਰੀ ਲੱਗੀ, ਪਰ ਕੁਛ ਨਹੀਂ।
ਮੰਮੀ, ਤੁਸੀਂ ਇੱਥੇ ਡੇ ਜੇ, ਮੈਂ ਤੁਹਾਨੂੰ ਘਰ ਵੇਖਣ ਡਈ ਸੀ।
ਮੈਂ ਵੇਖਣ ਡਈ ਆ, ਮੈਂ ਵੇਖਾਂ ਭਲਾ ਕੋਈ ਕੱਦੂ ਲੱਗਾ ਵਾ ਜਾਂ ਤੋਰੀਆਂ। ਮੈਂ ਕਿਹਾ ਰਾਇਤਾ ਰੂਤਾ ਪਾਉਂਦੇ, ਇੰਨੀਆਂ ਇੰਨੀਆਂ ਤਗੜੀਆਂ ਵੱਲਾਂ ਖਿਲਰ ਗਈਆਂ ਵਾ ਤੇ ਲੱਗਾ ਇਹਨਾਂ ਨੂੰ ਕੁਛ ਨਹੀਂ ਲੱਗਾ ਹੈਗਾ। ਮੈਂ ਉਹ ਵੇਖਣ ਆਈ ਹਾਂ ਇੱਧਰ ਹਵੇਲੀ 'ਚ।
ਚੱਲ ਕੋਈ ਲੱਗਾ ਹੁੰਦਾ ਮਾੜਾ ਮੋਟਾ ਤੇ ਰਾਇਤਾ ਰੂਤਾ ਹੀ ਪਾ ਲੈਂਦੇ।
ਉਹੋ ਹੀ ਮੈਂ ਆਖਣ ਡਈ, ਮੈਂ ਕਿਹਾ ਵੇਖਨੀ ਆ, ਫੁੱਲ ਤੇ ਲੱਗੀ ਜਾਂਦੇ ਪਰ ਲੱਗਾ ਅੱਗੇ ਕੱਖ ਨਹੀਂ ਇਹਨਾਂ ਨੂੰ। ਵੱਲਾਂ ਹੀ ਪਤਾ ਨਹੀਂ ਕਿੱਦਾਂ ਦੀਆਂ ਨਿਕਲ ਆਉਂਦੀਆਂ।
ਉਹ ਮੰਮੀ, ਮੀਂਹ ਮੂੰਹ ਪੈਣ ਡਏ ਆ ਨਾ, ਤੇ
ਹੁਣ ਸ਼ਾਇਦ ਭਾਵੇਂ ਲੱਗਣ ਮੀਂਹ ਕਰਕੇ, ਅੱਗੇ ਤੇ ਕੱਖ ਨਹੀਂ ਲੱਗਾ। ਉਧਰ ਆ ਜਾ ਸਾਫ਼ ਥਾਂ ਤੇ। ਦਲਜਿੰਦਰ, ਮੇਰੇ ਮਨ 'ਚ ਆਉਣ ਡਿਆ ਸੀ ਵੀ ਤੂੰ ਪਿੰਡ ਮੰਮੀ ਆਪਣੀ ਨੂੰ ਫੋਟੋ ਪਾਤੀ ਸੀ?
ਹਾਂਜੀ, ਪਾਤੀ ਸੀ ਮੰਮੀ।
ਫੋਟੋ ਤੇ ਤੂੰ ਪਾਤੀ ਤੇ ਪਰ ਹਾਂ ਨਾ ਉਹਨਾਂ ਨੇ ਤੇ ਕੋਈ ਦੱਸੀ ਨਹੀਂ ਹੈਗੀ। ਮੈਨੂੰ ਤੇ ਲੱਗਦਾ ਇਹਨਾਂ ਨੂੰ ਕੁੜੀ ਪਸੰਦ ਨਹੀਂ ਆਈ ਲਵਲੀ ਨੂੰ।
ਉਹ ਨਹੀਂ ਨਹੀਂ ਮੰਮੀ ਜੀ, ਏਦਾਂ ਦੀ ਨਹੀਂ ਕੋਈ ਗੱਲ ਹੈਗੀ। ਮੰਮੀ ਦਾ ਫੋਨ ਆ ਗਿਆ ਸੀ ਮੈਨੂੰ, ਉਹਨਾਂ ਨੂੰ ਕੁੜੀ ਪਸੰਦ ਵਾ।
ਠੀਕ ਆ, ਮੈਂ ਆਖਣ ਡਈ ਆ ਵੀ ਜਾਂ ਉਹਨਾਂ ਨੇ ਕੋਈ ਦੱਸਿਆ ਨਹੀਂ ਉਹਨਾਂ ਨੂੰ ਲਵਲੀ ਨੂੰ ਕੁੜੀ ਨਹੀਂ ਪਸੰਦ ਆਈ ਜਾਂ ਫਿਰ।
ਨਹੀਂ ਨਹੀਂ, ਪਸੰਦ ਵਾ ਕੁੜੀ ਉਹਨਾਂ ਨੂੰ, ਤੁਸੀਂ ਫਿਕਰ ਨਾ ਕਰੋ।
ਮੈਨੂੰ ਤੇ ਨਾ ਐਵੇਂ ਹੋਰ ਤਰ੍ਹਾਂ ਮਨ 'ਚ ਹੁੰਦਾ ਵਾ ਵੀ ਸ਼ਾਇਦ ਲਵਲੀ ਨੂੰ ਕੁੜੀ ਪਸੰਦ ਆਏ ਕਿ ਨਾ ਆਏ, ਐਵੇਂ ਤੂੰ ਵਿੱਚ ਫਸਣ ਡਈ ਆ। ਐਡਾ ਸੋਹਣਾ ਵੀਰ ਵਾ ਤੇਰਾ, ਤੇ ਉਹਨੂੰ ਮੈਂ ਆਖਿਆ ਐਵੇਂ ਨਾ ਕੱਲ੍ਹ ਨੂੰ ਕਿਤੇ ਬੁਰੀ ਬਣੀ ਤੂੰ, ਆਖੇ ਨਾ ਕਿਤੇ ਕੋਈ ਵੱਧ ਘੱਟ ਵੀ ਕਿੱਦਾਂ ਦੀ ਕੁੜੀ ਲੱਭਤੀ, ਮੈਨੂੰ ਨਹੀਂ ਇੰਨੀ ਪਸੰਦ ਹੈਗੀ।
ਉਹ ਮੰਮੀ, ਤੁਸੀਂ ਤੇ ਐਵੇਂ ਮਾਰੀ ਜਾਂਦੇ ਜੇ, ਚੰਗੀ ਭਲੀ ਕੁੜੀ ਆ, ਕੁੜੀ ਨੂੰ ਕੀ ਹੋਇਆ ਵਾ? ਮੈਂ ਵੇਖ ਕੇ ਹੀ ਆਈ ਆ। ਕੰਮ ਵੀ ਬੜਾ ਕਰਦੀ ਆ।
ਮੈਨੂੰ ਪਤਾ ਨਹੀਂ ਕਿਉਂ ਡਰ ਲੱਗਦਾ, ਮੈਂ ਗੱਲਾਂ ਨਾ ਕਰਾਈਂ, ਤੂੰ ਵੀ ਕਾਹਲੀ ਕਰਨ ਡਈ ਆ, ਕੁੜੀਆਂ ਦਾ ਘਾਟਾ ਕਿਤੇ, ਕੁੜੀਆਂ ਬਥੇਰੀਆਂ ਵਾ।
ਉਹ ਐਵੇਂ ਨਾ ਤੁਸੀਂ ਡਰੀ ਜਾਓ, ਕੁੜੀ ਚੰਗੀ ਆ ਉਹ, ਫਿਕਰ ਨਾ ਕਰੋ ਤੁਸੀਂ।
ਚੱਲ ਫੇਰ ਵੀ ਇੱਕ ਵਾਰ ਲਵਲੀ ਨਾਲ ਗੱਲ ਕਰ ਲਈਂ ਫੇਰ ਵੀ ਤੈਨੂੰ ਪਸੰਦ ਵਾ ਕੁੜੀ।
ਉਹ ਪਸੰਦ ਹੀ ਪਸੰਦ ਵਾ, ਮੇਰੀ ਪਸੰਦ ਵਾ ਤੇ ਉਹਨਾਂ ਦੀ ਪਸੰਦ ਆ, ਸਮਝ ਲਓ।
ਚੱਲ ਫੇਰ ਠੀਕ ਆ, ਮੈਂ ਕਿਹਾ ਹੌਸਲੇ ਨਾਲ ਗੱਲ ਕਰਕੇ ਤੇ ਹੌਸਲੇ ਨਾਲ ਇਹੋ ਜਿਹੇ ਕੰਮ ਕਰੀਦੇ, ਕਾਹਲੀ ਨਹੀਂ ਕਰੀਦੀ।
ਚਲੋ ਆਓ, ਜਾ ਕੇ ਤੇ ਚਾਹ ਪੀਏ, ਆ ਜਾਓ।
ਚਲੋ।
ਮੰਮੀ, ਕੀ ਡੇ ਕਰਨ?
ਕੁਝ ਨਹੀਂ ਆ, ਗੰਢੇ ਡਈ ਸੀ ਚੀਰਨ। ਚੱਲ ਪਿਆਜ਼ ਕੱਟ ਕੇ ਰੱਖ ਲੈਨੀ ਆ ਤੇ ਸੰਦੀਪ ਨੂੰ ਪੁੱਛ ਲੈਨੀ ਕੀ ਧਰਨਾ, ਫਿਰ ਆਪੇ ਕੁਛ ਧਰ ਲੈਂਦੀ ਆ।
ਓਏ ਆਹੋ, ਚੱਲ ਚੀਰ ਲਓ
ਆਹੋ।
ਮੰਮੀ, ਸੰਦੀਪ ਕਿੱਥੇ ਆ?
ਤੁਸੀਂ।
ਉਹ ਚਾਹ ਡਈ ਬਣਾਉਣ।
ਠੀਕ ਹੈ।
ਮੈਂ ਦਿੰਨੀ ਆ ਆਵਾਜ਼ ਉਹਨੂੰ ਤੇ ਫਿਰ ਉਹ ਤੁਹਾਡੇ ਤੁਹਾਡੇ ਵੀ ਲੈ ਆਉਂਦੀ ਆ। ਸੰਦੀਪ, ਸੰਦੀਪ, ਆ ਚਾਹ ਲੈ ਆਵੀਂ ਇਹਨਾਂ ਲਈ ਵੀ।
ਆ ਗਈ, ਆ ਗਈ ਮੰਮੀ।
ਲੈ ਲੈ ਕੁਰਸੀ, ਇੱਥੇ ਆ ਜਾ।
ਭਾਬੀ, ਗੇਟ ਨਾ ਮਾਰ ਕੇ ਰੱਖਿਆ ਕਰੋ। ਉਹ ਵੇਖ ਲਓ, ਗੇਟ ਲਾ ਕੇ ਪਹੁੰਚ ਵੀ ਗਿਆ ਵਾ। ਜੇ ਕਿਤੇ ਖੁੱਲਾ ਹੁੰਦਾ ਤੇ ਇਹਨੇ ਗਾਂਹ ਚੱਲ ਜਾਣਾ ਸੀ ਪੈਲੀ 'ਚ।
ਲਵਲੀ, ਇਹਨੂੰ ਹੁਣ ਲੱਤਾਂ ਲੱਗ ਗਈਆਂ ਵਾ, ਇਹਦਾ ਤੇ ਪਤਾ ਨਹੀਂ ਲੱਗਦਾ ਕਿੱਧਰ ਨੂੰ ਚੱਲ ਜਾਂਦਾ ਵਾ। ਉਹਦਾ ਤੇ ਗੇਟ ਮਾਰ ਕੇ ਹੀ ਰੱਖੀਦਾ ਵਾ, ਧਿਆਨ ਵੀ ਰੱਖੀਦਾ ਵਾ।
ਸੰਦੀਪ, ਜਿਹੜੀ ਕੱਲ ਫੋਟੋ ਆਈ ਉਹ ਵਿਖਾਲੀ ਨੀ ਲਵਲੀ ਨੂੰ।
ਹਾਂ ਮੰਮੀ, ਕਿਹੜੀ ਫੋਟੋ ਦੀ ਗੱਲ ਕਰਨ ਡੇ ਤੁਸੀਂ?
ਆਹੀ ਜਿਹੜੀ ਕੱਲ ਕੋਨੇ ਦਲਜਿੰਦਰ ਨੇ ਪਾਈ ਸੀ।
ਅੱਛਾ ਅੱਛਾ, ਉਹ ਤਾਂ ਮੇਰੇ ਕੋਲ ਡਿਲੀਟ ਹੋ ਗਈ ਆ।
ਡਿਲੀਟ ਹੋ ਗਈ ਆ?
ਕੋਈ ਗੱਲ ਨਹੀਂ, ਫੇਰ ਮੰਗਾ ਲੈਨੇ ਦੀਦੀ ਕੋਲੋਂ।
ਉਹ ਤੂੰ ਕੱਲੀ ਡਿਲੀਟ ਕਰਤੀ ਆ ਕਿ ਸਤਾਉਣ ਡਈ ਆ ਉਹਨੂੰ?
ਆਹੇ ਤੇ ਮੁੰਡੇ ਨੂੰ ਤੇ
ਆ ਭਾਬੀ ਝੂਠ ਮਾਰਨ ਡਈ ਆ, ਫੋਟੋ ਇਹਦੇ ਕੋਲ ਹੀ ਆ।
ਉਹ ਨਹੀਂ ਨਹੀਂ, ਮੈਂ ਸਤਾਉਣਾ।
ਕੋਈ ਗੱਲ ਨਹੀਂ, ਡਿਲੀਟ ਵੀ ਹੋਈ ਹੋਈ ਹੈ ਨਾ, ਉਹ ਵੀ ਵਿੱਚੇ ਹੁੰਦੀ ਆ।
ਉਹ ਨਹੀਂ ਨਹੀਂ, ਹੈ ਨਹੀਂ ਆ।
ਤੂੰ ਫੋਨ ਤੇ ਫੜਾ ਇੱਧਰ, ਮੁੰਡੇ ਨੂੰ ਫੋਟੋ ਵਿਖਾਈਏ।
ਨਹੀਂ ਹੈਗੀ ਆ ਤੇ ਵਿਖਾਲ ਉਹਨੂੰ।
ਫੋਟੋ ਹੈ ਹੀ ਨਹੀਂ ਵਿੱਚ, ਕਿੱਥੋਂ ਵਿਖਾ ਦਾਂ?
ਇਹਨੇ ਡਿਲੀਟ ਕਰਤੀ ਮੈਨੂੰ ਲੱਗਦਾ।
ਮੰਮੀ, ਮੈਨੂੰ ਪਸੰਦ ਨਹੀਂ ਹੈਗੀ ਕੁੜੀ ਨਾਲੇ।
ਉਹ ਤੂੰ ਉਹਨੂੰ ਤੂੰ ਪੁੱਛ ਲੈਂਦੀ।
ਨਹੀਂ ਅੜੀਏ ਕੁੜੀ ਤੇ।
ਉਹ ਚੱਲ ਭਾਬੀ, ਕੋਈ ਗੱਲ ਨਹੀਂ, ਮੈਂ ਭੈਣ ਕੋਲ ਮੰਗਾ ਲੈਣਾ ਆਪਣੇ ਫੋਨ ਤੇ।
ਉਹਨੂੰ ਵੀ ਕਿੱਥੇ ਵੇਖ ਕਿੱਡੀ ਛੇਤੀ ਕਾਹਲਾ ਵਾ।
ਉਹ ਵਿਖਾ ਦੇ ਉਹਨੂੰ, ਮੈਨੂੰ ਪਤਾ ਵਾ।
ਓਦਾਂ ਕਹਿੰਦਾ ਸੀ ਮੈਂ ਵਿਆਹ ਨਹੀਂ ਕਰਾਉਣਾ, ਹੁਣ ਵੇਖ ਲਓ।
ਮੈਨੂੰ ਤਾਂ ਕੱਲ ਦਾ ਦੱਸਿਆ ਹੀ ਨਹੀਂ ਤੁਸੀਂ।
ਉਹਨੇ ਤਾਂ ਰਾਤ ਹੀ ਤੇਰਾ ਫੋਨ ਚੁੱਕ ਕੇ ਤੇ ਫੇਰ ਲੈਣੀ ਸੀ।
ਚੱਲ ਵਿਖਾਲ ਦੇ ਉਹਨੂੰ ਵਿਚਾਰੀ ਢਿੱਡ ਚ ਲੜੀ ਕੋ। ਐਵੇਂ ਮੁੰਡੇ ਨੂੰ ਸਤਾਈ ਜਾਂਦੀ ਆ, ਵਿਖਾਲ ਫੋਟੋ ਗਾਂਹ ਉਹਨੂੰ।
ਲਿਆ ਫੋਨ ਫੜਾ, ਵਿਖਾ ਲਈਏ ਮੁੰਡੇ ਨੂੰ ਫੋਟੋ।
ਹੈ ਨਹੀਂ ਫੋਟੋ ਇਹਦੇ ਵਿੱਚ, ਹੁੰਦੀ ਤੇ ਤੁਹਾਨੂੰ ਮੈਂ ਵਿਖਾਉਂਦੀ ਨਾ।
ਉਹ ਯਾਰ ਵਿਖਾ ਗਾ ਉਹਨੂੰ।
ਜੇ ਫੋਟੋ ਵੇਖਣੀ ਹੈ ਨਾ ਤੇ ਮੇਰੀ ਵੀ ਇੱਕ ਸ਼ਰਤ ਵਾ, ਉਹ ਪਹਿਲਾਂ ਪੂਰੀ ਕਰਨੀ ਪੈਣੀ ਆ। ਵੀ ਇੱਕ ਸ਼ਰਤ ਵਾ, ਪਹਿਲਾਂ ਲਵਲੀ ਨੂੰ ਪੁੱਛ ਲਓ, ਪੂਰੀ ਕਰ ਦੂਗਾ ਫਿਰ ਮੈਂ ਫੋਟੋ ਵਿਖਾਉਣੀ ਆ।
ਓਹੋ ਭਾਬੀ, ਤੂੰ ਸ਼ਰਤ ਤੇ ਦੱਸ ਹੈ ਕਿਹੜੀ ਆ, ਤੇ ਨਾਲੇ ਮੈਨੂੰ ਪਹਿਲਾਂ ਫੋਟੋ ਤੇ ਵਿਖਾਲ, ਸ਼ਰਤ ਵੀ ਪੂਰੀ ਕਰ ਦਾਂਗੇ।
ਸੁਰਮਾ ਪਵਾਈ ਨਾ ਮੈਨੂੰ ਪੈਸੇ ਨਹੀਂ ਚਾਹੀਦੇ, ਪੁੱਛ ਲਓ ਲਵਲੀ ਨੂੰ, ਮੈਨੂੰ ਨਾ ਸੋਨੇ ਦੀ ਚੀਜ਼ ਚਾਹੀਦੀ ਆ, ਫਿਰ ਮੈਂ ਫੋਟੋ ਵਿਖਾਉਣੀ ਆ, ਨਹੀਂ ਤੇ ਉਦਾਂ ਨਹੀਂ ਵਿਖਾਉਣੀ। ਮਨਜ਼ੂਰ ਆ ਲਵਲੀ ਕਿ ਨਹੀਂ?
ਓਹੋ ਭਾਬੀ, ਤੂੰ ਕਾਹਦੀ ਟੈਨਸ਼ਨ ਲੈਣ ਡਈ ਆ? ਤੈਨੂੰ ਲੈ ਜਾਂਗੇ ਸੁਨਿਆਰੇ ਕੋ, ਜਿਹੜੀ ਚੀਜ਼ ਬਣਾਉਣੀ ਹੋਊਗੀ ਨਾ ਤੂੰ ਬਣਾ ਲਈ। ਕਿਉਂ ਮੰਮੀ?
ਆਹੋ ਤੇ ਹੋਰ।
ਪਹਿਲਾਂ ਸ਼ਰਤ ਲਾਓ ਫੇਰ, ਏਦਾਂ ਥੋੜੀ ਹੈ।
ਨੀ ਫੋਟੋ ਵਿਖਾਲ ਗਾਂਹ ਮੁੰਡੇ ਨੂੰ, ਤੈਨੂੰ ਲੈ ਜਾਂਗੇ ਸੁਨਿਆਰੇ ਕੋਲ ਵੀ।
ਏਦਾਂ ਨਹੀਂ ਫੋਟੋ ਵਿਖਾਉਣੀ ਮੰਮੀ ਮੈਂ।
ਕਿਉਂ ਵਿਖਾਉਣੀ ਕਿਉਂ ਨੀ ਗਾ?
ਉਹ ਵਿਖਾ ਗਾ, ਐਵੇਂ ਸਤਾਈ ਜਾਨੀ ਉਹਨੂੰ।
ਐਵੇਂ ਸਤਾਉਣ ਡਈ ਆ
ਓਏ ਆਪਾਂ
ਕੋਈ ਗੱਲ
ਉਹਨੂੰ।
ਹੁਣ ਕਹਿਣ ਤੇ ਡਏ ਆ ਵੀ ਲੈ ਜਾਂਗੇ ਸੁਨਿਆਰੇ ਕੋ।
ਇਦਾਂ ਹੀ ਕਹਿਣ ਡੇ ਨਾ, ਬਾਅਦ ਚ ਇਹਨੇ ਮੁੱਕਰ ਜਾਣਾ ਵਾ, ਵੇਖ ਲਿਓ।
ਫੋਟੋ।
ਲਵਲੀ, ਮਸਾਂ ਤੇ ਮੈਨੂੰ ਮੌਕਾ ਮਿਲਿਆ ਵਾ ਸਤਾਉਣ ਦਾ। ਤੈਨੂੰ ਹੁਣ ਨਾ ਮੈਂ ਸਤਾਉਣਾ ਵਾ, ਹਜੇ ਨਹੀਂ ਫੋਟੋ ਵਿਖਾਉਣੀ। ਨਾਲੇ ਮੈਨੂੰ ਦੀਦੀ ਕਹਿਣ ਡੇ ਸੀ ਕਿ ਫੋਟੋ ਨਾ ਵਿਖਾਈ ਇਹਨੂੰ।
ਕੋਈ ਨਹੀਂ, ਮੈਂ ਉਹਨਾਂ ਕੋਲ ਪਵਾ ਲੈਣਾ ਫਿਰ ਫੋਨ ਤੇ।
ਉਹਨਾਂ ਨੇ ਪਾਉਣੀ ਨਹੀਂ ਤੈਨੂੰ।
ਉਹ ਇਹਨੇ ਮਨਾ ਕਰਤਾ ਹੋਣਾ ਉਹਨੂੰ, ਤੈਨੂੰ ਫੋਟੋ ਨਹੀਂ ਆਉਣੀ।
ਚੱਲ ਕੋਈ ਗੱਲ ਨਹੀਂ, ਆਪੇ ਵਿਖਾਲ ਦੂਗੀ।
ਵਿਖਾਲ ਦੇਣੀ, ਐਵੇਂ ਸਤਾਈ ਜਾਂਦੀ ਹੈ ਤੈਨੂੰ ਉਤਰਾ। ਲਵਲੀ, ਕੁੜੀ ਮੈਂ ਵੇਖੀ ਆ ਫੋਟੋ ਦੇ ਉੱਤੇ, ਬਹੁਤ ਸੋਹਣੀ ਆ ਕੁੜੀ, ਉਦਾਂ ਵੀ ਜਵਾਨ ਵਾ ਤੇ ਉਤਰਾ ਵੀ ਮੈਨੂੰ ਲੱਗਦੀ ਆ ਵੀ ਕੰਮ ਕੁੰਮ ਵਾਲੀ ਆ ਕੁੜੀ।
ਹੂੰ।
ਕੁੜੀ ਸਾਨੂੰ ਵੀ ਕੰਮ ਕਰਨ ਵਾਲੀ ਚਾਹੀਦੀ ਸੀ।
ਆਹੋ।
ਤੁਹਾਨੂੰ ਵੀ ਪਤਾ ਵਾ, ਪੈਲੀ ਬੰਨੇ ਦਾ ਆਪਣਾ ਕੰਮ ਵਾ, ਜਿਹੜਾ ਕੰਮ ਸਾਰੀ ਸਾਂਭੀ ਫਿਰੇ, ਹੋਰ ਕੀ ਚਾਹੀਦਾ ਸਾਨੂੰ? ਤੇ ਮੇਰੀ ਗੱਲ ਸੁਣ ਲਵਲੀ।
ਹਾਂਜੀ।
ਤੈਨੂੰ ਪਸੰਦ ਵਾ ਨਾ, ਕੱਲ ਨੂੰ ਇਹ ਨਾ ਕਹੀਂ ਮੈਨੂੰ ਪੜ੍ਹੀ ਲਿਖੀ ਚਾਹੀਦੀ ਸੀ।
ਉਹ ਨਹੀਂ ਨਹੀਂ ਵੀਰ ਜੀ, ਮੈਂ ਤੁਹਾਨੂੰ ਉਦੋਂ ਦਾ ਕਹਿਣ ਡਿਆ ਵਾਂ ਵੀ ਜਿੱਦਾਂ ਤੁਸੀਂ ਕਰ ਦੋਗੇ ਠੀਕ ਵਾ।
ਆਹ ਹੁਣ ਸੰਦੀਪ ਵਾ ਤੇ ਵੇਖਾ ਚੱਲ ਸਾਰਾ ਕੰਮ ਲਈ ਫਿਰਦੀ ਆ ਤੇ ਕੋਈ ਗੱਲ ਹੀ ਨਹੀਂ ਆ।
ਉਹ ਤੇ ਮੈਂ ਕਹਿਣ ਡਿਆ ਵਾਂ, ਕੰਮ ਕਰਨ ਵਾਲੀ ਕੁੜੀ, ਹੋਰ ਸਾਨੂੰ ਕੀ ਚਾਹੀਦਾ ਵਾ? ਤੇ ਮੇਰੀ ਗੱਲ ਸੁਣ ਲਵਲੀ, ਜਿੱਦਾਂ ਦਾ ਵੀ ਵਿਆਹ ਕਰਨਾ ਵਾ, ਜਿੱਦਾਂ ਦਾ ਤੂੰ ਕਹਿਣਾ ਵਾ, ਵਧੀਆ ਵਿਆਹ ਕਰਾਂਗੇ, ਠੀਕ ਹੈ ਮੰਮੀ ਇਹਦਾ?
ਆਹੋ ਤੇ ਕਰਨਾ ਵਾ।
ਕੋਈ ਗੱਲ ਨਹੀਂ, ਚਾਰ ਪੈਸੇ ਚੁੱਕਣੇ ਵੀ ਪੈ ਜਾਣ ਤੇ ਚੁੱਕ ਲਾਂਗੇ।
ਉਹ ਨਹੀਂ ਨਹੀਂ ਵੀਰ ਜੀ, ਅਸੀਂ ਨੀ ਗਾ ਕਰਜ਼ਾ ਚੁੱਕਣਾ, ਠੀਕ ਹੈ ਨਾ? ਅਸੀਂ ਸਿੰਪਲ ਵਿਆਹ ਹੀ ਕਰਨਾ।
ਮੇਰੇ ਨਿੱਕੇ ਭਰਾ ਦਾ ਵਿਆਹ ਵਾ, ਮੈਂ ਵਧੀਆ ਵਿਆਹ ਕਰਨਾ ਵਾ। ਹੁਣ ਤੱਕ ਲਵਲੀ ਤੇਰੀਆਂ ਸਾਰੀਆਂ ਚਾਰ ਰੀਝਾਂ ਪੂਰੀਆਂ ਕੀਤੀਆਂ ਵਾ, ਤੇ ਅੱਗੇ ਵੀ ਦੱਸ ਦੇ, ਜਿਹੜੀ ਵੀ ਰੀਝ ਮਨ 'ਚ ਹੈਗੀ ਹੈ ਨਾ, ਮੈਨੂੰ ਦੱਸ ਦੇ, ਮੈਂ ਪੂਰੀ ਕਰੂੰਗਾ।
ਚੱਲ ਦਲਜੀਤ, ਜਦ ਦੋਵੇਂ ਭਰਾ ਤੁਸੀਂ ਬਹਿੰਦੇ ਹੋ ਨਾ ਤੇ ਕਿੱਡੇ ਸੋਹਣੇ ਲੱਗਦੇ ਹੋ, ਤੇ ਮੇਰੇ ਦਿਲ ਨੂੰ ਵੀ ਵਾਹਵਾ ਠੰਡ ਪਈ ਰਹਿੰਦੀ ਆ ਵੀ ਚੱਲ ਇਹ ਮੇਰੇ ਪੁੱਤ ਦੋਵੇਂ ਬੈਠੇ ਆ। ਤੇ ਇੱਕ ਵਾ ਵੀ ਚੱਲ ਤੁਸੀਂ ਬਾਹਰ ਇਕੱਠੇ ਨਾ ਜਾਇਆ ਕਰੋ, ਨਿਖੜ ਨਿਖੜ ਕੇ ਜਾਇਆ ਕਰੋ, ਉਹਨਾਂ ਕੇ ਤੁਹਾਨੂੰ ਕੋਈ ਨਜ਼ਰ ਹੀ ਲਾ ਦੇ ਕਿਤੇ।
ਉਹ ਨਹੀਂ ਮਾਤਾ, ਇੰਨੀ ਟੈਨਸ਼ਨ ਨਹੀਂ ਲਈਦੀ, ਕਿਹਨੇ ਨਜ਼ਰ ਲਾਉਣੀ ਆ ਸਾਨੂੰ? ਚੰਗਾ ਭਲਾ ਕੰਮ ਚੱਲਣ ਡਿਆ ਸਾਡਾ ਹੁਣ।
ਵੇ ਪੁੱਤ, ਦੁਨੀਆ ਬੜੀ ਭੈੜੀ ਆ, ਦੁਨੀਆ ਨਹੀਂ ਆ ਚੰਗੀ।
ਉਹ ਚੱਲ ਕੋਈ ਗੱਲ ਨਹੀਂ, ਦੁਨੀਆ ਦੀ ਨਾ ਟੈਨਸ਼ਨ ਨਹੀਂ ਲਈਦੀ, ਆਪਣਾ ਕੰਮ ਕਰੀ ਜਾਓ ਬਸ।
ਲਈ ਦੀ ਆ ਟੈਨਸ਼ਨ ਆਏ ਲਈ ਦੀ ਕਿਉਂ ਨਹੀਂ ਗਾ? ਦੁਨੀਆ ਵੇਖ ਸਿਖਾਉਂਦੀ ਆ ਕਿਸੇ ਨੂੰ। ਜਦੋਂ ਤੁਸੀਂ ਦੋਵੇਂ ਇਕੱਠੇ ਬਾਹਰ ਨੂੰ ਜਾਂਦੇ ਹੋ ਨਾ ਤੇ ਮੈਂ ਤੇ ਫਿਰ ਵੇਂਹਦੀ ਰਹਿੰਦੀ ਹਾਂ ਵੀ ਕਦੋਂ ਬਾਹਰੋਂ ਆਉਂਦੇ ਆ ਇਹ, ਤੇ ਮੇਰੀ ਤਾਂ ਉਸ ਤਰ੍ਹਾਂ ਜਾਨ ਸੁੱਕਣੇ ਪਈ ਰਹਿੰਦੀ ਆ।
ਉਹ ਮਾਤਾ, ਇੰਨੀ ਟੈਨਸ਼ਨ ਨਾ ਲਿਆ ਕਰ, ਮੈਂ ਅੱਗੇ ਵੀ ਕਿਹਾ ਤੁਹਾਨੂੰ, ਕਿਹੜੀ ਗੱਲੋਂ ਜਾਨ ਸੁੱਕੀ ਰਹਿੰਦੀ ਹੈ?
ਜਿੰਨੇ ਜਿੰਨੇ ਕੁ ਤੁਸੀਂ ਦੋਵੇਂ ਭਰਾ ਘਰ ਨਹੀਂ ਨਾ ਆਉਂਦੇ, ਮੈਨੂੰ ਚੈਨ ਨਹੀਂ ਆਉਂਦਾ।
ਓਹੋ ਮਾਤਾ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ? ਲੋਕੀ ਵੀ ਤੇ ਬਾਹਰ ਅੰਦਰ ਜਾਂਦੇ ਹੀ ਆ। ਲੋਕਾਂ ਦੇ ਇਕੱਲੇ ਇਕੱਲੇ ਪੁੱਤ ਵਾ ਜਿਹੜੇ ਬਾਹਰ ਗਏ ਆ, ਤੇ ਅਸੀਂ ਤੇ ਦੋਵੇਂ ਭਰਾ ਘਰ ਵਾਂ, ਤੇ ਨਾਲੇ ਇੰਨੀ ਕਿਸੇ ਦੀ ਜੁਰਤ ਵਾ ਵੀ ਸਾਡੇ ਵੱਲ ਕੋਈ ਵੇਖ ਜਾਊਗਾ?
ਵੀ ਇੰਨੀ ਗੱਲ ਨਾ ਆ ਭਰਾਵਾ, ਦੁਨੀਆ ਬੜੀ ਭੈੜੀ ਆ, ਲੋਕੀ ਵੇਖ ਨਹੀਂ ਸਿਖਾਉਂਦੇ ਕਿਸੇ ਨੂੰ ਵੀ।
ਉਹ ਜਾਓਗਾ, ਤੁਸੀਂ ਤੇ ਐਵੇਂ ਟੈਨਸ਼ਨ ਲੈਣ ਡੇ ਜੀ।
ਬਾਹਰ ਜੇ ਕੰਮ ਕਰਦੇ ਹੋ ਤਾਂ ਵੀ ਨਹੀਂ ਦੁਨੀਆ ਵੇਖਦੇ ਲੈ ਉਹ ਮੁੰਡੇ ਕੰਮ ਕਰਨ ਡਏ ਆ ਬਾਹਰ।
ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬੈਠੇ ਜੀ? ਮੈਂ ਚੱਲਿਆ ਭਾਬੀ ਵੱਲ, ਮੈਂ ਉਹਨਾਂ ਨੂੰ ਪੁੱਛਣ ਲੱਗਾ ਮੈਨੂੰ ਫੋਟੋ ਵਿਖਾ ਲਓ।
ਭਾਬੀ ਨੇ ਨੀ ਵਿਖਾਲਣੀ
ਤੇ ਆ
ਕਰ ਲਓ ਤੁਸੀਂ
ਹਜੇ ਤੈਨੂੰ।
ਭਰਾਵਾ, ਤੈਨੂੰ ਫੋਟੋ ਵਿਖਾ ਹੀ ਦਿੰਨੀ ਆ।
ਗੱਲਾਂ ਬਾਤਾਂ।
ਨਾ।
ਮੰਮੀ, ਵਿਖਾ ਕੇ ਆ ਗਿਆ ਫੋਟੋ ਮੈਨੂੰ ਮੈਂ।
ਚੱਲ ਵਿਖਾ ਲਿਆ। ਚੱਲ ਮੇਰੇ ਦੋਵੇਂ ਪੁੱਤ ਵਾ, ਕਿਤੇ ਮਹਾਰਾਜ ਇਹਨਾਂ ਨੂੰ ਤੱਤੀ ਵਾ ਨਾ ਲਾਈ ਕਿਤੇ ਇਹਨਾਂ ਨੂੰ। ਮੈਂ ਤਾਂ ਮਹਾਰਾਜ ਗਾੜੀ ਇਹੋ ਹੱਥ ਜੋੜਨੀ ਆ, ਅਰਦਾਸਾਂ ਕਰਨੀ ਆ, ਮਹਾਰਾਜ ਜਿੱਦਾਂ ਇਹਨਾਂ ਦੀ ਬਣੀ ਇਸ ਤਰ੍ਹਾਂ ਬਣਾ ਕੇ ਰੱਖੀ ਇਹਨਾਂ ਦੀ। ਚੱਲ ਨਿੱਕੇ ਦੇ ਵਿਆਹ ਦੀ ਗੱਲ ਚੱਲਣ ਡਈ ਆ, ਮਹਾਰਾਜ ਚੰਗਾ ਚੰਗਾ ਕਰਦੇ ਤੇ ਚੱਲ ਉਹ ਵੀ ਆਪਣੇ ਘਰ ਰੁੱਝ ਜੇ।
ਭਾਬੀ, ਉਹ ਵਿਖਾਲ ਦੇ ਭਰਾ ਮੈਨੂੰ ਫੋਟੋ ਜੇ ਆ ਹੀ ਗਈ ਆ ਤੇ ਉੱਥੋਂ।
ਵੇਖ ਲਾ, ਤਰਲਿਆਂ ਤੇ ਆ ਗਿਆ ਨਾ ਹੁਣ। ਮੇਰੀ ਸ਼ਰਤ ਮਨਜ਼ੂਰ ਆ ਕਿ ਨਹੀਂ?
ਉਹ ਮੈਂ ਤੈਨੂੰ ਸੋਨੇ ਦਾ ਸੈੱਟ ਬਣਾ ਕੇ ਦੇ ਦੂੰਗਾ। ਹੋਰ ਦੱਸ ਕੀ ਆਨੀ ਆ ਤੂੰ?
ਕਿਦਾਂ ਭੋਲਾ ਜਿਹਾ ਮੂੰਹ ਬਣਾਉਣ ਡਿਆ ਵਾ, ਹੁਣ ਤੇ ਮੈਨੂੰ ਨਾ ਤਰਸ ਆਉਣ ਡਿਆ ਵਾ।
ਉਹ ਸੰਦੀਪ, ਉਹ ਵਿਖਾ ਦੇ ਮੁੰਡੇ ਨੂੰ ਫੋਟੋ। ਆ ਫੜ ਫੋਨ, ਨਾਲੇ ਮੈਨੂੰ ਵੀ ਵਿਖਾ ਲਾ।
ਦੋਵੇਂ ਭਰਾ ਨਾ ਪਿੱਛੇ ਹੀ ਪੈ ਗਏ ਆ।
ਉਹ ਵਿਖਾ ਗਾ ਮੁੰਡੇ ਨੂੰ ਫੋਟੋ।
ਤੁਸੀਂ ਤੇ ਭਾਜੀ ਨੂੰ ਵੀ ਖਾਲੀ ਕੱਲ ਦੀ ਆਈ ਆ ਫੋਟੋ।
ਉਹ ਦੱਸਿਆ ਹੀ ਨਹੀਂ ਇਹਨੇ ਮੈਨੂੰ ਤੇ। ਜੇ ਕਿਤੇ ਮੰਮੀ ਫੋਟੋ ਦਾ ਨਾਂ ਨਾ ਲੈਂਦੇ ਤੇ ਸਾਨੂੰ ਕਿੱਥੋਂ ਪਤਾ ਲੱਗਣਾ ਸੀ?
ਤੁਹਾਨੂੰ ਮੈਂ ਤਾਂ ਹੀ ਨਹੀਂ ਦੱਸਿਆ, ਤੁਸੀਂ ਉਸੇ ਵੇਲੇ ਜਾ ਕੇ ਨਾ ਲਵਲੀ ਦੇ ਕੰਨ ਭਰ ਦੇਣੇ ਸੀ।
ਉਹ ਚਲੋ ਹੁਣੀ ਵਿਖਾਲ ਦੋ।
ਉਹ ਵਿਖਾ ਗਾ ਫੋਟੋ।
ਆ ਲਓ, ਵੇਖ ਲਓ ਫੋਟੋ ਲਵਲੀ।
ਇਹਨੂੰ ਬਾਅਦ ਚ ਵਿਖਾਈ, ਪਹਿਲਾਂ ਮੈਨੂੰ ਵਿਖਾ ਲਾ। ਲੈ ਲਵਲੀ, ਕੁੜੀ ਤੇ ਸੋਹਣੀ ਆ, ਵੇਖ ਲਾ।
ਉਹ ਯਾਰ ਮੈਨੂੰ ਤੇ ਵਿਖਾ ਲਓ ਪਹਿਲਾਂ।
ਚੱਲ ਬਸ, ਨਜ਼ਰ ਨਾ ਲਾ ਦੀ ਕਿਤੇ, ਇੰਨੀ ਸੋਹਣੀ ਕੁੜੀ ਆ।
ਲੈ ਭਲਾ ਫੋਨ ਤੇ ਨਜ਼ਰ ਲੱਗ ਚੱਲੀ ਆ ਭਾਜੀ ਉਹਨੂੰ।
ਕੋਈ ਪਤਾ ਵਾ?
ਚੱਲ ਮੇਰੇ ਫੋਨ ਤੇ ਸੈਂਡ ਕਰ ਦਿਓ ਫਿਰ।
ਆਹ ਤਾਂ ਨਹੀਂ ਮੈਨੂੰ ਮਨਜ਼ੂਰ ਹੈਗਾ, ਫੋਟੋ ਨਹੀਂ ਮੈਂ ਸੈਂਡ ਕਰਨੀ ਜਿੰਨਾ ਚਿਰ ਵਿਆਹ ਨਹੀਂ ਹੁੰਦਾ।
ਤੇ ਵਿਆਹ ਤੋਂ ਬਾਅਦ ਮੈਂ ਫੋਟੋ ਕਰਨੀ ਵੀ ਕੀ ਆ?
ਹੁਣ ਸਿੱਧੀ ਕੁੜੀ ਲਿਆ ਕੇ ਦੇਣੀ ਤੈਨੂੰ।
ਸੰਦੀਪ, ਹੁਣ ਇਹਨੂੰ ਕਿੰਨੇ ਚਾਅ ਚੜਨ ਡੇ ਆ। ਜਦੋਂ ਵਿਆਹ ਹੋ ਗਿਆ ਨਾ, ਪਤਾ ਇਹਨੂੰ ਫੇਰ ਲੱਗਣਾ ਵਾ ਜਦੋਂ ਖਰਚੇ ਚੁੱਕਣੇ ਪਏ।
ਕੋਈ ਗੱਲ ਨਹੀਂ, ਪਤਾ ਲੱਗ ਜਾਣਾ ਆਪੇ ਹੀ।
ਉਹ ਕੋਈ ਗੱਲ ਨਹੀਂ ਭਾਜੀ, ਜਿੰਦਾਬਾਦ ਵਾ ਜੇ ਖਰਚੇ ਚੁੱਕਣ ਨੂੰ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਭਾਈ ਨੇ ਚੁੱਕ ਹੀ ਲੈਣੇ ਆ, ਪਤਾ ਤੈਨੂੰ ਲੱਗਣਾ ਵਾ।
ਆਹੋ, ਚਲੋ ਕੋਈ ਗੱਲ ਨਹੀਂ, ਰਲ ਮਿਲ ਕੇ ਕਰਾਂਗੇ ਫਿਰ।
ਕਰੀ ਜੋ ਸੁਰਖੀ ਬਿੰਦੀ ਮੁੱਕ ਗਈ ਨਾ, ਜਦੋਂ ਭੱਜਿਆ ਸ਼ਹਿਰ ਨੂੰ।
ਚੱਲ ਇਹ ਦੱਸ, ਕੁੜੀ ਪਸੰਦ ਵਾ?
ਤੁਹਾਨੂੰ ਪਸੰਦ ਵਾ ਭਾਬੀ ਤੇ ਮੈਨੂੰ ਵੀ ਪਸੰਦ ਵਾ।
ਉਹ ਇਹਨੂੰ ਪਸੰਦ ਵਾ।
ਲੈ ਰੱਖਣੀ ਤੇ ਇਹਨੇ ਆ, ਪਸੰਦ ਤੇ ਇਹਦੀ ਹੋਣੀ ਚਾਹੀਦੀ ਆ।
ਜੇ ਨਾ ਨਾ ਪਸੰਦ ਹੁੰਦੀ ਤੈਨੂੰ ਫੋਟੋ ਵੇਖ ਕੇ ਨਾ ਕਰ ਦੇਣੀ।
ਬਾਅਦ ਚ ਐਵੇਂ ਸਾਨੂੰ ਕਹੂਗਾ ਕਿ ਮੈਨੂੰ ਤੇ ਕੁੜੀ ਪਸੰਦ ਨਹੀਂ ਸੀ, ਇਹਨਾਂ ਨੇ ਧੱਕੇ ਨਾਲ ਕੀਤਾ ਵਾ।
ਉਹ ਭਾਜੀ, ਮੇਰੇ ਦਿਮਾਗ 'ਚ ਨਾ ਇੱਕ ਸਕੀਮ ਹੋਰ ਆਉਂਦੀ ਆ।
ਸਕੀਮ ਆਉਂਦੀ ਆ। ਲਵਲੀ, ਲਾ ਫਿਰ ਉਹਨੂੰ ਫੋਨ ਤੇ ਹੱਸੀ ਨਾ ਫੋਨ ਕਰਕੇ, ਨਹੀਂ ਤਾਂ ਉਹਨੂੰ ਪਤਾ ਲੱਗ ਜਾਣਾ ਹੀ।
ਗੱਲ ਨਹੀਂ ਵੀਰ ਜੀ, ਵੇਖਿਓ ਸਹੀ ਮੈਂ ਕਿੱਦਾਂ ਪੈਰ ਕੱਢਣਾ ਉਹਦੇ। ਉਹ ਕਾਹਦੀ ਹੈਲੋ ਆ? ਤੂੰ ਕੱਲ ਦੀ ਸਾਨੂੰ ਫੋਟੋ ਪਾ ਕੇ ਤੇ ਸਾਰੇ ਟੱਬਰ ਨੂੰ ਸੁੱਕਣੇ ਪਾਇਆ ਵਾ।
ਵੇ ਕੀ ਹੋ ਗਿਆ ਵਾ?
ਹੁਣ ਹਾਂ ਦਾ ਮੈਨੂੰ ਨਹੀਂਗਾ ਪਤਾ, ਤੂੰ ਛੇਤੀ ਨਾ ਇੱਥੇ ਆ, ਅਸੀਂ ਗੱਲ ਕਰਨੀ ਆ ਤੇਰੇ ਨਾਲ ਕੋਈ।
ਕੀ ਆ?
ਉਹ ਗੱਲ ਜਿਹੜੀ ਹੋਣੀ ਸੀ ਨਾ, ਉਹ ਤੇ ਹੋ ਗਈ ਆ। ਭੈਣ, ਤੇਰੇ ਤੋਂ ਨਾ ਆਹ ਉਮੀਦ ਹੈ ਨਹੀਂ ਸੀ ਮੈਨੂੰ।
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ, ਤੂੰ ਛੇਤੀ ਇੱਥੇ ਆ।
ਲਵਲੀ, ਮੈਨੂੰ ਗੱਲ ਤੇ ਦੱਸ, ਗੱਲ ਕੀ ਹੋਈ ਆ?
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ ਵੀ ਗੱਲ ਕੀ ਹੋਈ ਆ, ਠੀਕ ਆ ਨਾ? ਤੂੰ ਜਿੰਨੀ ਛੇਤੀ ਹੋ ਸਕਦਾ ਇੱਥੇ ਆ, ਨਹੀਂ ਤੇ ਗੱਲ ਬੜੀ ਵੱਧ ਜਾਣੀ।
ਗੱਲ ਵੱਧ ਜਾਣੀ ਆ?
ਹਾਂ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਕਿਹਦਾ ਫੋਨ ਆਉਂਦਾ ਦਲਜਿੰਦਰ?
ਮੰਮੀ, ਲਵਲੀ ਦਾ ਫੋਨ ਸੀ ਤੇ ਲਵਲੀ ਤੇ ਨਾ ਇੱਕੋ ਗੱਲ ਹੀ ਕਰੀ ਜਾਂਦਾ ਵੀ ਤੂੰ ਛੇਤੀ ਪਿੰਡ ਆ, ਨਹੀਂ ਤੇ ਗੱਲ ਬੜੀ ਵੱਧ ਜਾਣੀ, ਪਤਾ ਨਹੀਂ ਕੀ ਹੋ ਗਿਆ ਵਾ।
ਕੀ ਗੱਲ ਹੋ ਗਈ ਏਡੀ? ਉਹ ਤਾਂ ਕਦੀ ਗੁੱਸੇ 'ਚ ਆਇਆ ਨਹੀਂ ਹੈਗਾ।
ਮੈਨੂੰ ਤੇ ਉਹਨੇ ਗੱਲ ਵੀ ਨਹੀਂ ਦੱਸੀ ਹੈਗੀ ਵੀ ਗੱਲ ਕੀ ਹੋਈ।
ਤੈਨੂੰ ਤੇ ਮੈਂ ਪਹਿਲਾਂ ਹੀ ਆਨੀ, ਇਹੋ ਜਿਹੇ ਕੰਮਾਂ 'ਚ ਨਾ ਫਸ। ਮੈਨੂੰ ਤੇ ਲੱਗਦਾ ਵਾ ਕਿਤੇ ਉਹ ਰਿਸ਼ਤੇ ਰੁਸ਼ਤੇ ਵੱਲੋਂ ਤੇ ਨਹੀਂ ਕੋਈ ਗੱਲ ਹੋ ਗਈ।
ਮੰਮੀ, ਇਹ ਤਾਂ ਨਹੀਂ ਉਹ ਮੈਨੂੰ ਪਤਾ, ਪਰ ਇਹ ਆ ਵੀ ਉਹ ਇੱਕੋ ਗੱਲ ਹੀ ਕਰੀ ਜਾਂਦਾ ਸੀ ਵੀ ਤੂੰ ਛੇਤੀ ਆ ਜਾ।
ਉਹੋ ਹੀ ਮੈਂ ਵੀ ਕਹਿਣ ਡਈ ਤੇ ਅੱਗੇ ਤੇ ਕਦੀ ਇੰਨੇ ਗੁੱਸੇ 'ਚ ਆਇਆ ਨਹੀਂ ਉਹ, ਨਾ ਇਦਾਂ ਕਦੀ ਉਹਨੇ ਫੋਨ ਹੀ ਕੀਤਾ ਵਾ।
ਹੁਣ ਮੈਂ ਕੀ ਕਰਾਂ?
ਕਰਨਾ ਕੀ ਹੈ ਦਲਜਿੰਦਰ, ਤੂੰ ਹੁਣ ਇੰਜ ਕੰਮ ਕਰ ਵੀ ਕੱਪੜੇ ਤੇ ਤੇਰੇ ਆਹੋ ਹੀ ਸੋਹਣੇ ਆ, ਤੇ ਤੂੰ ਬੱਸੇ ਨਾ ਜਾ ਹੁਣ ਪਿੰਡ, ਸਕੂਟਰੀ ਲੈ ਜਾ ਤੇ ਛੇਤੀ ਚੱਲ ਜਾਏਗੀ, ਨਾਲੇ ਕਵੇਲਾ ਹੋ ਜਾਣਾ ਮੁੜ ਕੇ ਫਿਰ। ਸਕੂਟਰੀ ਤੇ ਚੱਲ ਜਾ, ਛੇਤੀ ਚੱਲ ਜਾਏਗੀ। ਜੇ ਉਹ ਇੰਨਾ ਕਾਹਲੀ ਨਾ ਕਹਿਣ ਡਿਆ ਤੈਨੂੰ ਵੀ ਪਿੰਡ ਆ, ਤੇ ਜਾ ਹੋ ਕੇ ਆ, ਕੀ ਗੱਲ ਹੋ ਗਈ ਹੈ ਭਲਾ, ਵੇਖ ਕੇ ਤੇ ਆ।
ਚਲੋ ਮੰਮੀ, ਮੈਂ ਹੁਣ ਚਾਹ ਨੀ ਗੀ ਪੀਣੀ ਤੇ ਮੈਂ ਹੁਣ ਨਾ ਚੁੰਨੀ ਲੈ ਕੇ ਨਾ ਤੇ ਜਾਂਦੀ ਆ ਫਿਰ ਇਦਾਂ ਹੀ।
ਚੱਲ ਇੰਜ ਕੰਮ ਕਰੀ, ਕਾਹਲੀ ਨਾ ਬਹੁਤੀ ਕਰੀ ਤੇ ਹੌਸਲੇ ਨਾਲ ਜਾਈਂ।
ਉਹ ਮੰਮੀ, ਕੋਈ ਨਹੀਂ, ਮੈਂ ਹੌਲੀ ਹੌਲੀ ਜਾਊਂਗੀ, ਤੁਸੀਂ ਫਿਕਰ ਨਾ ਕਰੋ।
ਆਹੋ, ਕਾਹਲੀ ਨਹੀਂ ਕਰੀ। ਆਹੋ, ਕਾਹਲੀ ਨਾ ਕਰੀ ਤੇ ਹੌਲੀ ਹੌਲੀ ਜਾਈਂ ਹੁਣ।
ਤੇ ਕੋਈ ਨਹੀਂ, ਮੈਂ ਤੁਹਾਨੂੰ ਉੱਥੇ ਜਾ ਕੇ ਨਾ ਦੱਸ ਦੂੰਗੀ ਵੀ ਕੀ ਗੱਲ ਹੋਈ ਆ।
ਆਹੋ, ਮੈਨੂੰ ਤੇ ਆਪ ਫਿਕਰ ਲੱਗਾ ਵਾ ਤੇ ਪਤਾ ਨਹੀਂ ਕੀ ਗੱਲ ਹੋ ਗਈ। ਮੈਂ ਦਲਜਿੰਦਰ ਨੂੰ ਸਮਝਾਇਆ ਤੇ ਬਥੇਰਾ ਵਾ, ਪਰ ਇਹ ਸਮਝਦੀ ਨਹੀਂ ਆ, ਮਰਜ਼ੀ ਆਪਣੀ ਕਰਦੀ ਹਰ ਇੱਕ ਕੰਮ 'ਚ। ਪਰ ਮੈਂ ਫਿਰ ਬਹੁਤਾ ਕਹਿੰਦੀ ਵੀ ਨਹੀਂ ਵੀ ਰਿਸ਼ਤਾ ਤੇ ਆਪਣੇ ਭਰਾ ਦਾ ਹੀ ਕਰਨ ਡਈ ਆ। ਮੈਂ ਤਾਂ ਕਹਿੰਦੀ ਆ ਵੀ ਮੈਨੂੰ ਤੇ ਕੁੜੀ ਪਸੰਦ ਨਹੀਂ ਹੈਗੀ, ਐਵੇਂ ਸ਼ਦੈਣ ਜੀ ਝੱਲੀ ਜੀ ਹੈਗੀ ਆ ਉਹ। ਕੀ ਪਤਾ ਹੁਣ ਉਹਨਾਂ ਨੂੰ ਕੁੜੀ ਪਸੰਦ ਵੀ ਆਈ ਹੈ ਜਾਂ ਨਹੀਂ ਆਈ, ਕਿਹੜੇ ਗੱਲੋਂ ਫੋਨ ਕਰਨ ਡਏ ਆ। ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ, ਡਰ ਲੱਗਣ ਡਿਆ, ਪਰ ਇਹ ਨਹੀਂ ਮੰਨਦੀ ਹੈਗੀ ਕਿ।
ਭਾਜੀ, ਤੁਸੀਂ ਨਾ ਹੱਸਿਓ ਨਾ ਜਦੋਂ ਆਊਗੀ, ਐ ਸੀਰੀਅਸ ਹੋ ਜਿਓ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਹੋ ਗਿਆ ਵਾ।
ਉਹਨੂੰ ਭਾਵੇਂ ਅਟੈਕ ਹੋ ਜੇ ਜਦੋਂ ਤੂੰ ਬੋਲਣ ਡਿਆ।
ਐਵੇਂ ਜਾਣ ਕੇ ਸਤਾਉਣ ਦੇ ਵਿਚਾਰੀ ਨੂੰ।
ਮੰਮੀ ਨੂੰ ਨਾ ਦੱਸਿਓ। ਮੰਮੀ ਨੂੰ ਨਾ ਦੱਸਿਓ, ਮੰਮੀ ਨੇ ਦੱਸ ਦੇਣਾ ਫਿਰ ਸੱਚੀ ਗੱਲ ਉਹਨੂੰ।
ਵਿਚਾਰੀ ਬੱਸੇ ਧੱਕੇ ਖਾਂਦੀ ਆਊ ਛੇ ਛੇਤੀ।
ਉਹ ਕੋਈ ਨਹੀਂ, ਉਹਨੇ ਆ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਕਰਨਾ।
ਆਹੋ।
ਚੱਲ ਮੰਮੀ ਤੇ ਉਧਰ ਡਈ, ਇਹਨੂੰ ਕਿਹੜਾ ਪਤਾ ਲੱਗਣਾ ਵਾ। ਘਾਹ ਪੁੱਟ ਦੇਵਾਂ, ਇਹਨੇ ਤਾਂ ਹੱਥ ਲਾਉਣਾ ਹੀ ਨਹੀਂ ਹੁੰਦਾ। ਬੂਹੇ ਦੇ ਸਾਹਮਣੇ ਇੰਨਾ ਚੜਿਆ ਵਾ। ਮਿੰਟੋ ਮਿੰਟ ਵੇਲਾ ਘਾਹ ਪੁੱਟਿਆ ਜਾਂਦਾ ਵਾ।
ਆਏ ਹਾਏ ਹਾਏ, ਕੀ ਲੜ ਗਿਆ ਅੰਦਰ? ਮੰਮੀ, ਮੰਮੀ, ਛੇਤੀ ਆਈ ਦੌੜ ਕੇ।
ਇਹਨੂੰ ਪਤਾ ਨਹੀਂ ਕੀ ਹੋ ਗਿਆ ਵਾ।
ਏ ਮੰਮੀ।
ਨੀ ਕੀ ਹੋਇਆ ਵਾ?
ਮੰਮੀ, ਪਤਾ ਨਹੀਂ ਤੂੰ ਆ ਘਾਹ ਡਈ ਪੁੱਟਣ, ਪਤਾ ਨਹੀਂ ਕੀ ਉਂਗਲ ਤੇ ਕੀ ਲੜ ਗਿਆ ਈ ਓ।
ਹਾਏ ਹਾਏ, ਨੀ ਦੱਸ ਕੀ ਲੜਿਆ ਵਾ? ਤੇਰੇ ਮਰ ਜੇ, ਤੈਨੂੰ ਮੈਂ ਕਿਹਾ ਸੀ ਘਰ ਚੱਲ ਤੇ ਤੂੰ ਇੱਥੇ ਕੀ ਕਰਨ ਡੈ ਪਈ ਸੀ?
ਪੀੜ ਬੜੀ ਹੁੰਦੀ ਆ ਮੰਮੀ।
ਤੇ ਤੈਨੂੰ ਤਾਂ ਮੈਂ ਕਿਹਾ ਸੀ ਘਰ ਜਾ ਕੇ ਕੰਮ ਕਰ, ਤੇ ਤੂੰ ਫੇਰ ਇੱਥੇ ਡੈ ਪਈ ਫਾਹ ਲੈਣ ਘਾਹ ਦੇ ਨਾਲ।
ਮੇਰੀ ਜਾਨ ਨਿਕਲਣ ਡਈ ਆ ਤੇ।
ਲੜਿਆ ਕੀ ਆ ਪਤਾ ਵਾ?
ਪਤਾ ਨਹੀਂ ਭੁੰਡੀ ਜੀ ਸੀ ਇੱਥੇ, ਉਹ ਲੜੀ ਹੈ ਜਾਪਦਾ।
ਹਾਏ ਹਾਏ, ਚੱਲ ਫਿਰ ਚੱਲ ਕੁਛ ਲਾਵਾਂ।
ਇੱਥੇ ਬਹਿ।
ਹਾਏ।
ਮਿੰਟਾਂ 'ਚ ਹੀ ਵਕਤ ਪਾ ਕੇ ਤੇ ਮੈਨੂੰ ਰੱਖ ਦਿੰਦੀ ਆ, ਪਤਾ ਨਹੀਂ ਕੀ ਲੜਾ ਕੇ ਤੇ ਬਹਿ ਗਈ ਆ। ਕਰ ਇੱਧਰ।
ਮੇਰੇ ਪੀੜ ਬੜੀ ਹੋਣ ਆ ਵੀ।
ਤੇ ਪੀੜ ਤੇ ਹੋਣੀ ਆ ਜੇ ਤੂੰ ਭੁੰਡੀ ਲੜੀ ਆ ਤੇ। ਮੈਂ ਤੈਨੂੰ ਘੱਲਿਆ ਕਿੱਧਰ ਸੀ ਪਹਿਲਾਂ ਤੂੰ ਦੱਸ। ਜਿਹੜਾ ਮੈਂ ਕੰਮ ਕਰਨੀ ਸੀ ਉਹ ਕਰਿਆ ਕਰ। ਤੈਨੂੰ ਮੈਂ ਆਖਿਆ ਸੀ ਜਾ ਕੇ ਤੇ ਚੌਂਕ 'ਚ ਕੋਈ ਕੰਮ ਕਰ ਲੈ, ਰਸੋਈ 'ਚ ਕੋਈ ਸਬਜ਼ੀ ਭਾਜੀ ਬਣਾ, ਤੇ ਤੂੰ ਜਾ ਕੇ ਫੇਰ ਘਾਹ 'ਚ ਲੱਗ ਗਈ ਆ।
ਉਹ ਮੰਮੀ, ਘਾਹ ਚੜਿਆ ਬੜਾ ਸੀ ਤੇ ਮੈਂ ਕਿਹਾ ਚੱਲ ਬੂਹੇ ਗਾੜੀਓਂ ਸਾਫ਼ ਕਰ ਦਿੰਨੀ ਆ।
ਮੇਰੀ ਗੱਲ ਸੁਣ, ਬਰਸਾਤਾਂ 'ਚ ਘਾਹ ਹੀ ਹੁੰਦਾ ਵਾ, ਹੋਰ ਕੀ ਹੁੰਦਾ ਵਾ? ਤੂੰ ਮੰਨ ਵੀ ਲਿਆ ਕਰ ਕਿਸੇ ਦੀ ਗੱਲ, ਆਪਣੀ ਮਰਜ਼ੀ ਕਰਦੀ ਰਹਿਨੀ ਆ ਹਰ ਟਾਈਮ।
ਸੋਚ ਤੇ ਮੰਮੀ, ਉਹ ਵੀ ਕੰਮ ਹੀ ਡਈ ਸੀ ਕਰਨ, ਮੈਂ ਦੱਸ ਹੋਰ ਕੀ ਡਈ ਸੀ ਕਰਨ?
ਇੱਧਰ ਅੱਧੀ ਰਾਤ ਹੋਣ ਡਈ ਐ, ਤੈਨੂੰ ਨੀ ਪਤਾ ਰੋਟੀ ਪਾਣੀ ਦਾ ਕਰਨਾ ਵਾ? ਹੁਣ ਸੂ ਸੂ ਲਾਇਆ, ਮਾਰਾਂ ਜੀ ਕਰਦਾ ਚਪੇੜ ਬੂਥੇ ਤੇ। ਜਿਹੜੀ ਗੱਲ ਕਰਨੀ ਉਹ ਕਰਨੀ ਨਹੀਂ, ਹੋਰ ਪਾਸੇ ਤੁਰ ਪੈਂਦੀ ਆ।
ਆਹੋ, ਵੀ ਹੁਣ ਚਪੇੜਾਂ ਮਾਰ ਦੋ ਤੇ ਹੋਰ ਕੀ ਕਰਨਾ ਵਾ?
ਹੁਣ ਪੀੜ ਹੋਣੀ ਆ ਘੜੀ, ਹੁਣ ਫਿਰ ਜਰ ਲਾ। ਜਾ ਕੇ ਤੇ ਘਾਹ 'ਚ ਲੱਗ ਪਈ ਅੱਧੀ ਰਾਤ। ਮਾਸਾ ਨੀ ਇਹਨੂੰ ਆਉਂਦੀ ਵੀ ਜਿਹੜੇ ਕੰਮ ਮੈਂ ਘਲਾਉਣੀ ਉਹ ਕਰਿਆ ਕਰ।
ਉਹ ਚੰਗਾ ਮਾਤਾ, ਚੰਗਾ।
ਉਦਾਂ ਹੀ ਮੇਰੇ ਕਰਮਾਂ 'ਚ
ਤੈਨੂੰ ਵੀ ਬਸ ਮੌਕਾ ਹੀ ਚਾਹੀਦਾ ਵੀ ਕਿਹੜੇ ਵੇਲੇ ਮੇਰੇ ਇਹ ਦਾ ਆਵੇ ਤੇ ਮੈਂ ਇਹਨੂੰ ਦੁਆਲੇ ਹੋਵਾਂ ਤੇ। ਇਹਨਾਂ ਨਹੀਂ ਕਹਿੰਦੀ ਵੀ ਉਹਦੇ ਪੀੜ ਹੁੰਦੀ ਆ, ਐਵੇਂ ਹੀ ਸੋਚ ਪਈ ਜਾਂਦੀ ਆ ਵੀ ਹੱਥ ਕਿੱਦਾਂ ਸੁੱਜੀ ਜਾਂਦੇ ਆ ਵਾ ਵੀ।
ਮੇਰੇ ਕਰਮਾਂ 'ਚ ਸਤਾ ਲਿਖਿਆ। ਮੈਂ ਪਾਣੀ ਘੁੱਟ ਦਿੰਨੀ ਆ, ਪਾਣੀ ਤੇ ਪੀਵੇ। ਆ ਲੈ ਪਾਣੀ ਪੀ। ਮੇਰੀ ਗੱਲ ਸੁਣ, ਮੰਨ ਲਿਆ ਕਰ ਗੱਲ। ਆੜਾ ਗੋਹੇ ਪਾਣੀ 'ਚ ਤਾਂ ਛੱਡ ਦਿਆ ਕਰ ਕੰਮ। ਇਹ ਹਰ ਟਾਈਮ ਗੋਹੇ 'ਚ ਨਹੀਂ ਵੜੇ ਰਹੀਦਾ ਹੋਈਦਾ। ਹੁਣ ਰਿਸ਼ਤਾ ਵੀ ਤੇਰਾ ਪੱਕਾ ਹੋ ਗਿਆ ਵਾ, ਹੈਂ, ਹੋਰ 10 ਦਿਨਾਂ ਨੂੰ ਵਿਆਹ ਤੇਰਾ ਫਿਰ, ਤੇ ਕੰਮ ਇਹੋ ਜਿਹੇ ਛੱਡ ਦੇ ਹੁਣ ਡੰਗਰਾਂ ਵਾਲਾ ਜ਼ਿਆਦਾ। ਕੋਈ ਨਹੀਂ, ਮੈਂ ਕਰ ਲਾਂ ਕਰਾਂਗੀ, ਮੈਂ ਚੰਗੀ ਭਲੀ ਹਾਂ ਹਜੇ ਕਰਨ ਨੂੰ।
ਉਹ ਫਿਰ ਕੀ ਆ ਮਾਤਾ, ਰਿਸ਼ਤਾ ਪੱਕਾ ਹੋ ਗਿਆ ਵਾ ਤੇ ਰਿਸ਼ਤਾ ਹੀ ਪੱਕਾ ਹੋ ਗਿਆ ਵਾ, ਉੱਥੇ ਮੈਨੂੰ ਲੈ ਤੇ ਨਹੀਂ ਨਾ ਗਏ ਹਾਲੇ। ਐਵੇਂ ਉਹ ਗੱਲਾਂ ਕਰੀ ਜਾਂਦੇ, ਮੈਂ ਕੰਮ ਥੋੜਾ ਛੱਡ ਦੇਣਾ ਵਾ ਆਪਣਾ। ਮੈਂ ਤਾਂ ਉੱਥੇ ਜਾ ਕੇ ਵੀ ਮੱਝਾਂ ਦਾ ਕੰਮ ਕਰਿਆ ਕਰਨਾ, ਮੈਨੂੰ ਨਹੀਂ ਓਦਾਂ ਸਬਰ ਆਉਂਦਾ ਹੈਗਾ ਜਿੰਨਾ ਤੱਕ ਗੋਹਾ ਗਾਵਾ ਨਾ ਚੁੱਕਾਂ। ਐਵੇਂ ਤੁਸੀਂ ਤੇ ਉਹ ਗੱਲਾਂ ਕਰੀ ਜਾਂਦੇ ਆ।
ਪੁੱਤ, ਮੇਰੀ ਗੱਲ ਸੁਣ, ਬਗਾਨੇ ਘਰ ਜਾਣਾ ਵਾ, ਹੈਂ, ਜਦੋਂ ਵਿਆਹੀ ਜਾਣਾ ਵਾ ਉਹਨਾਂ ਦੀ ਮਰਜ਼ੀ ਨਾਲ ਕੰਮ ਕਰਨਾ ਪੈਣਾ ਤੈਨੂੰ। ਇਹ ਨਹੀਂ ਵੀ ਤੇਰੀ ਮਰਜ਼ੀ ਚੱਲਣੀ ਆ। ਹੁਣ ਜੋ ਤੈਨੂੰ ਉਹ ਕਹਿਣਗੇ ਤਾਂ ਉਹ ਕਰਨਾ ਪੈਣਾ ਵਾ। ਹੁਣ ਜਾ ਕੇ ਡੰਗਰਾਂ 'ਚ ਨਾ ਮਰੀ ਜਾਈ ਵੀ ਜਾ ਕੇ ਤੇ ਮੈਂ ਜਾ ਕੇ ਤੇ ਗੋਹਾ ਸੁੱਟਣ ਡੈ ਪਾਂ। ਕੰਮ ਸੋਚ ਸਮਝ ਕੇ ਕਰਨਾ ਚਾਹੀਦਾ ਵਾ ਪੁੱਤ, ਤੈਨੂੰ ਕੰਮ ਉਹਨਾਂ ਦੀ ਮਰਜ਼ੀ ਨਾਲ ਹੀ ਕਰਨਾ ਪੈਣਾ ਵਾ। ਤੇ ਮੰਨ ਲਿਆ ਕਰੀ, ਚੁੱਪ ਕਰਕੇ ਨਾ ਜੋ ਕਹਿਣਗੇ ਉਹੀ ਕਰਨਾ ਵਾ।
ਉਹ ਚੰਗਾ ਮੰਮੀ, ਕਰ ਲੂੰਗੀ ਬਸ।
ਤੇ ਨਹੀਂ ਤਾਂ ਮੈਂ ਕਹਿੰਦੀ ਉਹਨਾਂ ਨੂੰ ਫੋਨ ਕਰਕੇ ਵੀ ਪੰਜ ਸੱਤ ਮੱਝਾਂ ਰੱਖ ਲਓ, ਵਾਹਵਾ ਗੋਹਾ ਸੁੱਟ ਲਿਆ ਕਰੇਗੀ। ਆਹੋ।
ਉਹ ਕਰ ਲੂੰਗੀ ਮਾਤਾ, ਕਹਿਣ ਤੇ ਡਈ ਆ।
ਮੰਨ ਲਈ ਦੀ ਗੱਲ ਕਿਸੇ ਦੀ।
ਨਾ ਮੰਨਣ ਤੇ ਡਈ, ਹੋਰ ਦੱਸ ਮੈਂ ਕੀ ਕਰਾਂ? ਤੇ ਜਾ ਹੁਣ ਇਦਾਂ ਕਰ, ਰੋਟੀ ਤੈਨੂੰ ਮੰਮੀ ਆਪੇ ਪਕਾਉਣੀ ਪੈਣੀ ਆ, ਮੇਰੇ ਕੋ ਨਹੀਂ ਉਹ ਪਕਣੀ ਹੁਣ, ਦੱਸ ਮੈਂ ਕਰਾਂ।
ਬਸ ਬਹਾਨੇ ਤੇ ਤੂੰ ਲੱਭਣੀ ਅੱਗੇ ਹੀ ਰੋਟੀ ਦਾ। ਤੂੰ ਕਹਿੰਦੀ ਮੈਂ ਬਾਹਰ ਬਾਹਰ ਹੀ ਕਰਾਂ ਬਸ ਤੇ ਰੋਟੀ ਮੰਮੀ ਪਕਾਵੇ।
ਹਾਏ ਰੱਬਾ, ਹੁਣ ਮੈਂ ਕਿੱਦਾਂ ਪਕਾਵਾਂ ਦੱਸ? ਤੁਹਾਨੂੰ ਪਤਾ ਨਹੀਂ ਆਵੇ ਸੋਚ ਆਵੇ ਕਿੱਦਾਂ ਪਈ ਜਾਂਦੀ ਆਵੇ।
ਤੇ ਸੋਚ ਤੇ ਪੈਣੀ ਜਦੋਂ ਤੂੰ ਮੋੜੀ ਲੜੀ ਹੈ ਤੇ।
ਜਾ ਕੇ ਤੇ ਹੋਰ ਘਾਹ 'ਚ ਵੜ, ਸੱਪ ਰੜੇ ਲੰਮੇ ਫਿਰਦੇ ਨੇ।
ਉਹ ਚੱਲ ਬੱਸ ਵੀ ਕਰਿਆ ਕਰ ਬਾਬਾ, ਬੱਸ ਵੀ ਕਰਿਆ ਕਰ।
ਬਸ ਵੀ ਕਰਿਆ, ਗੁੱਸਾ ਚੜਾਉਣੀ ਆ ਤੇ ਫਿਰ ਮੈਨੂੰ ਕਰਨਾ ਹੀ ਆ ਕੁਛ ਨਾ ਕੁਛ ਮੈਂ।
ਲੈ ਵੀ ਜਾਨ ਹੀ ਨਹੀਂ ਛੱਡਦੀ ਕਿਤੇ, ਇੱਕੋ ਹੀ ਗੱਲ ਕਰੀ ਜਾਂਦੀ ਰਹਿੰਦੀ ਹੈ। ਰਿਸ਼ਤਾ ਹੀ ਹੋ ਗਿਆ ਪੱਕਾ, ਉੱਥੇ ਕੀ ਹੋ ਗਿਆ ਵਾ? ਜਿੱਦਾਂ ਦਾ ਘਰ ਇੱਥੇ ਉਦਾਂ ਦਾ ਹੀ ਉੱਥੇ ਹੀ ਆ, ਦੱਸ। ਐਵੇਂ ਹੀ ਉੱਥੇ ਇਦਾਂ ਨਹੀਂ ਕਰਨਾ, ਉਦਾਂ ਨਹੀਂ ਕਰਨਾ। ਮੈਂ ਤੇ ਆਪਣੀ ਮਰਜ਼ੀ ਨਾਲ ਹੀ ਕਰਨਾ ਕੰਮ ਜਿੱਦਾਂ ਕੀਤਾ।
ਲੈ ਦਲਜਿੰਦਰ ਆਈ, ਤੂੰ ਤਾਂ ਫੋਨ ਫਾਨ ਵੀ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਮੰਮੀ। ਉਹ ਮੰਮੀ, ਮੈਂ ਫੋਨ ਕੀ ਕਰਨਾ ਸੀ?
ਹੈਂ?
ਫੋਨ ਤੇ ਮੈਨੂੰ ਲਵਲੀ ਕਰਨ ਡਿਆ ਸੀ, ਆਖਣ ਡਿਆ ਸੀ ਛੇਤੀ ਆ।
ਲਵਲੀ ਕਰਨ ਡਿਆ ਸੀ?
ਹਾਂਜੀ।
ਚੱਲ ਕੋਈ ਨੀ, ਚੱਲ ਬਹਿ, ਮੈਂ ਪਾਣੀ ਪੂਣੀ ਪੀ ਤੇ ਫਿਰ ਪੁੱਛਣੀ।
ਮੰਮੀ, ਮੈਨੂੰ ਗੱਲ ਤੇ ਦੱਸੋ ਵੀ ਗੱਲ ਕੀ ਹੋਈ ਆ?
ਗੱਲ ਕੋਈ ਵੀ ਨਹੀਂ ਹੋਈ।
ਮੈਨੂੰ ਤੇ ਉਹ ਫੋਨ ਕਰਨ ਡਿਆ ਸੀ, ਆਖਣ ਡਿਆ ਸੀ ਹੁਣੇ ਹੀ ਆ, ਹੁਣੇ ਹੀ ਆ।
ਲਵਲੀ ਨੇ ਫੋਨ ਕੀਤਾ ਸੀ?
ਹਾਂਜੀ ਮੰਮੀ, ਮੈਨੂੰ ਤੇ ਲਵਲੀ ਨੇ ਫੋਨ ਕੀਤਾ ਸੀਗਾ।
ਹਾਏ, ਮੈਨੂੰ ਤਾਂ ਕੋਈ ਗੱਲ ਦਾ ਪਤਾ ਨਹੀਂ ਘਰ ਦੇ ਵਿੱਚ, ਤੇ ਨਾ ਕੋਈ ਗੱਲ ਹੋਈ ਆ ਸਾਡੇ ਘਰ।
ਪਤਾ ਨਹੀਂ ਕੀ ਗੱਲ ਵਾ, ਅੱਗੇ ਤੇ ਜਦੋਂ ਫੋਨ ਕਰਦਾ ਵਾ ਨਾ, ਉਦੋਂ ਤੇ ਐਨ ਹੱਸਦਾ ਖੇਡਦਾ ਰਹਿੰਦਾ ਵਾ, ਅੱਜ ਤੇ ਉਹਨੇ ਫੋਨ ਹੀ ਬੜੇ ਗੁੱਸੇ 'ਚ ਕੀਤਾ ਵਾ।
ਦਲਜਿੰਦਰ, ਸਵੇਰੇ ਤੇ ਬੜੇ ਸੋਹਣੇ ਹੱਸਣ ਖੇਡਣ ਡਏ ਸੀ ਉਹ। ਏਦਾਂ ਦੀ ਤਾਂ ਕੋਈ ਗੱਲਬਾਤ ਹੀ ਨਹੀਂ ਸਾਡੇ ਘਰ।
ਮੰਮੀ, ਹੁਣ ਹੈਗੇ ਕਿੱਥੇ ਆ? ਘਰੇ ਹੀ ਆ ਕਿ ਜਾਂ ਕਿਤੇ ਗਏ ਆ?
ਘਰੇ ਹੀ ਆ, ਲਓ ਲੰਮੇ ਪਏ ਸੀ ਦੋਵੇਂ।
ਪਤਾ ਨਹੀਂ ਫਿਰ ਕੀ ਗੱਲ ਈ ਓ।